ਗੰਨਾ ਓਵਰ ਸਾਈਜ਼ਡ ਨਹੀਂ ਹੈਗਾ, ਇਹ ਨਹੀਂ ਹੈ ਵੀ ਬਹੁਤ ਵਧਿਆ, ਵੀ ਬਹੁਤ ਜ਼ਿਆਦਾ ਹੋਇਆ।
ਹਾਂਜੀ, ਨਾ ਜੀ, ਨਹੀਂ ਨਹੀਂ,
ਇੱਥੋਂ ਵੀ ਕਲੀਅਰ ਹੋ ਜਾਂਦਾ ਕਿ ਇਹਨੂੰ ਆਪਾਂ ਕੋਈ ਖਾਦ ਵਗੈਰਾ ਸਪਰੇਅ ਨਹੀਂ ਹੈ।
ਬਣਾਈ ਇਹਦੀ ਪ੍ਰੋਪਰ ਹੋਈ ਆ ਜੀ, ਟਾਈਮ ਟੂ ਟਾਈਮ ਗੰਨਾ ਖੜਾ ਆ।
ਹਾਂ ਹਾਂ,
ਲੋਕੀ ਕਹਿੰਦੇ 85 ਖੜਾ ਨਹੀਂ ਰਹਿੰਦਾ, ਇਹ ਦੇਖ ਲਓ 85 ਖੜਾ ਹੈ।
ਅੱਛਾ ਜੀ, ਇਧਰੋਂ ਫਿਰ ਰਸ ਜਿਹੜੀ ਆ ਉਹ ਇੱਧਰ ਆ ਜਾਂਦੀ ਆ
ਜਦੋਂ ਸਫਾਈ ਕਰਨੀ ਇਹਨੂੰ ਬਾਹਰ ਖਿੱਚ ਲਈਦਾ ਤੇ ਆਹ ਇੱਥੇ ਜਾਲੀ ਲੱਗੀ ਹੋਈ ਆ।
ਜੀ। ਅੱਛਾ ਜੀ, ਓਕੇ।
ਹਾਂਜੀ, ਬਿਲਕੁਲ 0 ਨੰਬਰ ਦੀ ਜਾਲੀ ਹੈ ਜੀ।
ਇਹ ਟੈਂਕ ਜਿਹੜਾ ਆ ਸਟੀਲ ਦਾ,
ਸਟੀਲ ਦਾ, ਸਟੈਮਨ ਸਟੀਲ ਦਾ ਬਣਿਆ।
ਕਿਸੇ ਨੇ ਚੂਹਾ ਚਾਹ ਖਾਣਾ ਆ ਜਾਂ ਕਿਸੇ ਨੇ ਗਰਮ ਗੁੜ ਖਾਣਾ ਤਾਂ ਆ ਜਿਓ, ਖੁੱਲਾ ਸੱਦਾ ਆ ਬਾਈ
70 ਤੋਂ 80% ਕੰਮ ਅਸੀਂ ਕਰਦੇ ਹਾਂ ਆਪ ਹੀ, ਇੱਦਾਂ ਨਹੀਂ ਸਾਡਾ ਵੀ ਠੇਕੇ ਤੇ ਕੰਮ ਆ।
ਜੀ।
ਦੇਖੋ ਜੀ, ਟਿੱਕੀਆਂ ਵੀ ਤਕਰੀਬਨ ਅਸੀਂ ਇੱਦਾਂ ਨਹੀਂ ਗਾ ਵੀ ਕੋਈ ਇੱਥੇ ਤਮਾਕੂ ਨੋਸ਼ੀ ਜਾਂ ਸਿਗਰਟ ਨੋਸ਼ੀ ਵਾਲਾ ਬੰਦਾ ਤੇ ਸਾਡੇ ਕੰਮ ਤੇ ਨਹੀਂ ਕੋਈ ਆਉਂਦਾ। ਹਾਂਜੀ,
ਤੇ ਤੁਸੀਂ ਟਿੱਕੀਆਂ ਵੀ ਭਾਜੀ ਕੱਪੜੇ ਤੇ ਲਾ ਰਹੇ ਹਨ।
ਕੱਪੜੇ ਤੇ, ਪਲਾਸਟਿਕ ਦੇ ਬੋਰੇ ਤੇ ਨਹੀਂ ਕਦੀ ਟਿੱਕੀ ਲਾਈ ਜੀ।
ਮੰਜਕੀ ਦਾ ਗੁੜ ਆ, ਪੰਜਾਬ ਐਗਰੋ ਤੋਂ ਸਰਟੀਫਾਈਡ ਬੰਦੇ ਨੇ, ਇਹ ਬੰਦੇ ਆਰਗੈਨਿਕ ਖੇਤੀ ਕਰਦੇ ਆ ਤੇ ਨਾਲ ਹੀ ਫੂਡ ਸੇਫਟੀ ਲਾਇਸੈਂਸ ਜਿਹੜਾ ਹੁੰਦਾ ਆ FSSAI, ਉਹ ਵੀ ਇਹਨਾਂ ਨੇ ਕਰਵਾਇਆ ਹੋਇਆ। ਦੋਸਤੋ, ਉਹ ਗੁੜ ਤੁਹਾਨੂੰ ਦੇਣ ਲੱਗੇ ਆ ਜਿਹੜਾ ਗੁੜ ਤੁਸੀਂ ਮੰਗਦੇ ਰਹਿੰਦੇ ਆ ਬਈ ਸਾਨੂੰ ਪਿਓਰ ਆਰਗੈਨਿਕ, ਸ਼ੁੱਧ ਆਰਗੈਨਿਕ, ਬਿਨਾਂ ਖਾਦਾਂ ਬਿਨਾਂ ਸਪਰੇਹਾਂ ਵਾਲੇ ਗੰਨੇ ਦਾ ਗੁੜ ਹੋਣਾ ਚਾਹੀਦਾ ਭਾਈ, ਸਾਨੂੰ ਉਹ ਗੁੜ ਦੇ ਦਿਓ। ਹੁਣ ਉਹ ਗੁੜ ਦੇ ਨਾਲ ਖਾਸੀਅਤ ਦੱਸ ਦਵਾਂ, ਇਹ ਜਿੱਥੇ ਮੈਂ ਅੱਜ ਖੜਾ, ਭਾਫ ਪਿੱਛੇ ਉੱਡ ਰਹੀ ਆ, ਸਵੇਰ ਦਾ ਵੇਲਾ ਆ, ਕਮਾਲ ਆ, ਖੁਸ਼ਬੂ ਇੰਨੀ ਸੋਹਣੀ ਆ ਰਹੀ ਆ ਨਾ, ਤੁਹਾਡਾ ਦਿਲ ਕਰਦਾ ਇੱਥੇ ਬੈਠਣ ਨੂੰ, ਰੂਹ ਖੁਸ਼ ਹੋ ਜਾਂਦੀ ਆ, ਸਟ੍ਰੈਸ ਲੈ ਜਾਂਦਾ ਬੰਦੇ ਦਾ। ਹੈ ਐਦਾਂ ਦੀ ਧੁੱਪ ਹੋਵੇ, ਐਦਾਂ ਵੇਲਣਾ ਹੋਵੇ, ਭਾਫਾਂ ਉੱਡਦੀਆਂ ਹੋਣ, ਗਰਮ ਗਰਮ ਗੁੜ ਹੋਵੇ, ਤਾਜ਼ੇ ਗੰਨੇ ਦੀ ਤਾਜ਼ੀ ਰਸ ਹੋਵੇ, ਮੈਂ ਕਹਿੰਦਾ ਬੰਦੇ ਦੇ ਤਕਰੀਬਨ ਸਾਰੇ ਦੁੱਖ ਟੁੱਟ ਜਾਂਦੇ ਆ। ਇਹ ਗੁੜ ਪੰਜਾਬ ਦੀ ਬਹੁਤ ਹੀ ਮਸ਼ਹੂਰ ਧਰਤੀ, ਮਸ਼ਹੂਰ ਇਲਾਕਾ ਜਿਹਨੂੰ ਮੰਜਕੀ ਦੇ ਨਾਂ ਨਾਲ ਆਪਾਂ ਜਾਣਦੇ ਆ, ਇਹ ਮੰਜਕੀ ਦਾ ਗੁੜ ਆ। ਨੋਟ ਕਰ ਲਿਓ ਗੱਲਾਂ, ਮੰਜਕੀ ਦਾ ਗੁੜ ਆ, ਉਹ ਧਰਤੀ ਜਿੱਥੇ ਬਹੁਤ ਮਸ਼ਹੂਰ ਮੰਨਿਆ ਜਾਂਦਾ ਗੁੜ ਆ। ਦੂਸਰੀ ਗੱਲ, ਇਹ ਉਸ ਪਰਿਵਾਰ ਦਾ ਗੁੜ ਆ ਜਿਸ ਪਰਿਵਾਰ ਨੇ, ਮਤਲਬ ਇਹ ਭਾਜੀ ਹੋਰੀ ਕਹਿੰਦੇ ਆ ਵੀ ਅਸੀਂ ਬਚਪਨ ਤੋਂ ਦੇਖਦੇ ਆ ਵੀ ਸਾਡੇ ਬਜ਼ੁਰਗ ਵੀ ਬੜੇ ਚਿਰਾਂ ਤੋਂ ਬਣਾਉਂਦੇ ਆਏ ਵੀ ਬਿਨਾਂ ਨਾਗਾ ਸਾਡੇ ਟੱਬਰ 'ਚ ਬਹੁਤ ਦਹਾਕਿਆਂ ਤੋਂ ਮਤਲਬ ਗੁੜ ਬਣ ਰਿਹਾ। ਪਿਛਲੇ 7-8 ਸਾਲ ਤੋਂ ਇਹ ਕਮਰਸ਼ੀਅਲੀ ਵੇਲਣਾ ਚਲਾ ਰਹੇ ਆ ਤੇ ਵੇਚਦੇ ਆ, ਪਹਿਲਾਂ ਵੇਚਦੇ ਨਹੀਂ ਸੀ ਹੁੰਦੇ ਬਈ। ਇਸ ਦੇ ਇਲਾਵਾ ਜੇ ਮੈਂ ਦੱਸਾਂ, ਪੰਜਾਬ ਐਗਰੋ ਤੋਂ ਸਰਟੀਫਾਈਡ ਬੰਦੇ ਨੇ, ਇਹਨਾਂ ਦੇ ਕੋਲ ਸਰਟੀਫਿਕੇਸ਼ਨ ਆ ਸਾਰੀ ਵੀ ਇਹ ਬੰਦੇ ਆਰਗੈਨਿਕ ਖੇਤੀ ਕਰਦੇ ਆ ਤੇ ਨਾਲ ਹੀ ਫੂਡ ਸੇਫਟੀ ਲਾਇਸੈਂਸ ਜਿਹੜਾ ਹੁੰਦਾ ਆ FSSAI, ਉਹ ਵੀ ਇਹਨਾਂ ਨੇ ਕਰਵਾਇਆ ਹੋਇਆ।
ਆ ਜਾਓ ਫਿਰ ਗੁੜ, ਹੁਣ ਤੁਸੀਂ ਕਹੋਗੇ ਕਿ ਗੱਲਾਂ ਬਹੁਤ ਹੋ ਗਈਆਂ, ਗੁੜ ਦਿਖਾ ਦਈਏ। ਤੇ ਗੁੜ ਭਾਜੀ ਨੂੰ ਆਪਾਂ ਦਿਖਾ ਲੈਣਗੇ ਭਾਜੀ ਦਲਵੀਰ ਸਿੰਘ ਸਮਰਾ ਜੀ। ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਚਿਰਾਂ ਦੀ ਉਡੀਕ ਸੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਵੀ ਜੀ ਆਇਆਂ, ਤੁਹਾਡੇ ਸਰੋਤਿਆਂ ਨੂੰ ਵੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਭਾਜੀ, ਬਹੁਤ ਚਿਰਾਂ ਦੀ ਉਡੀਕ ਸੀ ਤੇ ਮੈਂ ਮੇਰੇ ਖਿਆਲ ਨਾਲ ਕਈ ਵਾਰੀ ਤੁਹਾਨੂੰ ਬੇਨਤੀ ਕਰ ਚੁੱਕਾ ਸੀ ਵੀ ਹੁਣ ਵੇਲਣਾ ਸ਼ੁਰੂ ਕਰ ਦਿਓ, ਹੈਂ, ਤੇ ਤੁਸੀਂ ਕਹਿੰਦੇ ਕਰਦੇ ਆ ਕਰਦੇ ਆ ਤੇ ਕਰਤਾ ਅੱਜ, ਹੈਂ ਜੀ।
ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਇੱਕ ਥੋੜ੍ਹੀ ਲੇਬਰ ਦੀ ਸਮੱਸਿਆ ਸੀ, ਕੁਛ ਆਹ ਥੋੜ੍ਹਾ ਜਿਹਾ ਕੰਮ ਛੇੜਿਆ ਸੀ, ਇਸ ਕਰਕੇ ਥੋੜ੍ਹਾ ਲੇਟ ਹੋ ਗਿਆ ਤੇ ਉਹਦੇ ਲਈ ਸੌਰੀ ਹੈ ਜੀ।
ਜੀ ਅੱਛਾ ਜੀ, ਨਹੀਂ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਸੋ ਬਾਈ ਆਪਾਂ ਸ਼ੁਰੂਆਤ ਕਰਦੇ ਹੁੰਦੇ ਆ ਗੰਨੇ ਤੋਂ। ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਤੁਹਾਨੂੰ ਗੰਨਾ, ਠੀਕ ਆ।
ਜੀ
ਗੰਨੇ ਤੋਂ ਬਾਅਦ ਆਪਾਂ ਵੇਲਣੇ ਤੇ ਆਉਂਦੇ ਆ। ਆ ਜਾਓ ਕਿ ਹਰ ਇੱਕ ਵੇਲਣੇ ਵਾਲੇ ਦਾ ਗੰਨਾ ਜ਼ਰੂਰ ਦੇਖ ਲਿਆ ਕਰੋ, ਜਿੱਥੋਂ ਅਗਲਾ ਗੰਨਾ ਲੈ ਕੇ ਆ ਰਿਹਾ। ਇਹਨਾਂ ਦੇ ਵੀ ਜਦੋਂ ਤੁਸੀਂ ਆਵੋ ਤੇ ਤੁਸੀਂ ਇਹਨਾਂ ਨੂੰ ਕਹਿ ਸਕਦੇ ਕਿ ਭਾਜੀ ਅਸੀਂ ਗੰਨਾ ਵੇਖ ਸਕਦੇ ਹਾਂ ਤੁਹਾਡਾ, ਕੋਈ ਇੱਦਾਂ ਦੀ ਗੱਲ ਨਹੀਂ, ਇਹ ਤੁਹਾਨੂੰ ਗੰਨਾ ਵਿਖਾਲ ਵੀ ਦੇਣਗੇ। ਕਿਉਂ ਭਾਜੀ? ਕਿਸੇ ਦੇ ਮਨ 'ਚ ਡਾਊਟ ਹੋਵੇ ਆਪਾਂ ਕੱਢ ਦਿਆਂਗੇ, ਕਿਉਂਕਿ ਆਰਗੈਨਿਕ ਦਾ ਦਾਅਵਾ ਕਰਨਾ ਤੇ ਆਰਗੈਨਿਕ ਹੋਣਾ ਇਹ ਬੜੀ ਵੱਡੀ ਗੱਲ ਆ, ਠੀਕ ਆ ਨਾ।
ਬਿਲਕੁਲ ਜੀ, ਬਿਲਕੁਲ। ਕੱਢਾਂਗੇ, ਹਰ ਇੱਕ ਡਾਊਟ ਕੱਢਾਂਗੇ ਜੀ। ਜੀ ਬਹੁਤ ਬਹੁਤ ਵੱਡੀ ਗੱਲ ਹੈ ਜੀ।
ਤੇ ਦੁਨੀਆ ਇੱਥੇ ਉਹ ਵੀ ਆ ਜਿਹੜੀ ਦਾਅਵੇ ਵੱਡੇ ਕਰਦੀ ਆ, ਪਰ ਅੰਦਰੋਂ ਕੀ ਆ ਸਾਨੂੰ ਪਤਾ ਹੁੰਦਾ, ਹਨਾ।
ਬਿਲਕੁਲ ਜੀ, ਬਿਲਕੁਲ
ਤੇ ਸਮਰਾਵਾਂ ਵਾਲੇ ਇਸ ਗੱਲ ਲਈ ਜਾਣੇ ਜਾਂਦੇ ਆ ਬਈ। ਤੇ ਬਾਈ ਜੀ ਆਪਾਂ ਗੰਨੇ ਬਾਰੇ ਦੱਸ ਦਈਏ।
ਜੀ।
ਹਾਂਜੀ
ਇਹ 85 ਗੰਨਾ ਜੀ ਆਪਣਾ, ਇਹ ਸਰੋਂ ਵਾਲੀ ਬਜਾਂਦ ਕੀਤੀ ਹੋਈ ਹੈ ਜੀ।
ਹਾਂਜੀ, ਅੱਛਾ
ਇਸ ਵੇਲੇ 14.5 ਮਹੀਨੇ ਦਾ ਗੰਨਾ ਹੋ ਗਿਆ ਜੀ।
ਇਹ ਬੱਲੇ ਬੱਲੇ, ਦੇਖੋ ਗੰਨਾ ਵੀ ਕਿੱਥੇ ਗਿਆ ਆ, ਦੇਖੋ ਬਈ ਕਮਾਲ ਹੋਈ ਪਈ ਆ, ਹੈਂ।
ਹਾਂਜੀ ਹਾਂਜੀ, ਮੋਢੇ ਦੇ ਬਰਾਬਰ ਆ ਜੀ।
ਤੇ ਇੱਥੋਂ ਆਪਣਾ ਗੰਨਾ ਜਿਹੜਾ ਆ ਇਹ ਇੱਕ ਤਰ੍ਹਾਂ ਮੋਢੇ ਦੇ ਬਰਾਬਰ ਹੋ ਗਿਆ। ਇਹ ਕਿਹੜਾ ਹੈ ਭਾਜੀ?
ਹਾਂਜੀ, ਇਹ 85 ਹੈ ਜੀ।
ਇਹ 85। ਅੱਛਾ ਇੱਕ ਹੋਰ ਦੱਸ ਦਿਓ, ਅੰਦਰ ਆ ਕੇ ਇੱਕ ਵਾਰੀ ਦਿਖਾਇਓ ਮਾੜਾ ਜਿਹਾ ਬਾਈ ਜੀ, ਜੇ ਕਿਸੇ ਦੇ ਮਨ 'ਚ ਕੋਈ ਸ਼ੱਕ ਸ਼ੁਬਾ ਹੋਵੇ ਵੀ ਗੰਨਾ ਥੋੜਾ ਹੋਇਆ ਆ, ਵੀ ਹੈ ਆਰਗੈਨਿਕ, ਵੀ ਗੰਨਾ ਥੋੜਾ ਹੋਇਆ, ਪਹਿਲਾਂ ਤਾਂ ਗੰਨਾ ਦੇਖ ਲਓ। ਹੈਂ ਭਾਜੀ ਗੰਨਾ ਭਰਪੂਰ ਆ, ਕਿੰਨੇ ਕੁਆਂਟਲ ਨਿਕਲ ਆਊਗਾ?
ਬਿਲਕੁਲ ਜੀ ਬਿਲਕੁਲ। ਮੇਰੇ ਹਿਸਾਬ ਨਾਲ ਇਹ 400 ਕੁਇੰਟਲ ਦੇ ਇਰਦ ਗਿਰਦ ਨਿਕਲੂਗਾ ਜੀ।
ਨਿਕਲ ਜਾਊਗਾ 350 ਪੱਕਾ ਆ, ਹੈਂ।
350 ਤੋਂ ਪੱਕਾ ਨਾ। ਹਾਂਜੀ।
ਚਲੋ ਆਪਾਂ ਮਿੱਲਾਂ ਵਾਲਾ ਦਾਅਵਾ ਤਾਂ ਨਹੀਂ ਕਰ ਸਕਦੇ ਆਰਗੈਨਿਕ 'ਚ, ਪਰ ਦੇਖੋ ਅੱਛਾ ਇੱਕ ਦਵਾਈ ਦੀ ਨਿਸ਼ਾਨੀ ਤੁਹਾਨੂੰ ਦਿਖਾ ਦਈਏ, ਹੈਂ।
ਨਹੀਂ ਜੀ, ਨਹੀਂ ਨਹੀਂ ਨਹੀਂ। ਹਾਂਜੀ
ਤੁਸੀਂ ਥੱਲੇ ਕੱਖ ਕਾਨ ਜਿਹੜਾ ਆ ਨਾ ਉਹ ਵੇਖ ਸਕਦੇ ਆ, ਘਾਹ ਵੀ ਉੱਗਿਆ ਆ ਬਹੁਤ ਥਾਈਂ, ਇਹਨੀ ਗੋਡੀਆਂ ਲਾਈਆਂ ਹੋਈਆਂ ਆ। ਤੇ ਇੱਕ ਹਾਂ ਯਾਰ ਗੱਲ ਰਹਿ ਗਈ ਦਵਾਈ ਦੀ, ਗੋਡੀ ਤੋਂ ਚੇਤੇ ਆ ਗਿਆ, ਮੈਂ ਦੱਸ ਦਿਆਂ। ਭਾਜੀ ਦਲਵੀਰ ਸਿੰਘ ਹੁਣੀ ਵੱਡੇ ਨੇ, ਇਹਨਾਂ ਤੋਂ ਛੋਟੇ ਭਾਜੀ ਹਰਦੀਪ ਸਿੰਘ ਆ, ਠੀਕ ਹੈ, ਜਿਹੜੇ ਨਾਲ ਵੇਲਣੇ ਤੇ ਸੀ। ਉਹਨਾਂ ਤੋਂ ਛੋਟੇ ਭਾਜੀ ਸੁਖਜਿੰਦਰ ਸਿੰਘ ਆ। ਇਹ ਤਿੰਨੇ ਭਾਈ ਨਾ ਰਲ ਕੇ ਕੰਮ ਕਰਦੇ ਨੇ। ਇਹਨਾਂ ਦੇ ਅਸਲ 'ਚ ਜਿਹੜੀ ਉਹ ਸਾਂਝੀ ਵਾਲਤਾ ਆ ਨਾ ਭਰਾਵਾਂ ਦੀ, ਜਿਹੜੀ ਏਕਤਾ ਆ, ਉਹੋ ਹੀ ਇਸ ਪਰਿਵਾਰ ਦੀ ਕਾਮਯਾਬੀ ਦਾ ਇੱਕ ਅਸਲ 'ਚ ਰਾਜ਼ ਆ। ਜੇ ਕੋਈ ਮੈਨੂੰ ਇਹ ਕਵੇ ਵੀ ਰਾਜ਼ ਕੀ ਆ, ਵੀ ਇਹ ਕਿਉਂ ਕਾਮਯਾਬ ਨੇ, ਇਹ ਬਹਿੰਦੇ ਥੋੜ੍ਹੀ ਆ ਸਾਰਾ ਦਿਨ, ਜੇ ਇਹ ਥੋੜੀ ਵੀ ਲੇਬਰ ਦੇ ਸਿਰ ਤੇ ਕੰਮ ਛੱਡਤਾ, ਇਹ ਨਹੀਂ ਹੈਗਾ। ਸੋ ਸਾਰੇ ਲੱਗੇ ਰਹਿੰਦੇ, ਗੋਡੀਆਂ ਇਹ ਨਹੀਂ ਲਾਈਆਂ। ਮੈਨੂੰ ਗੋਡੀ ਤੋਂ ਗੱਲ ਯਾਦ ਆ ਗਈ, ਸਬਜ਼ੀਆਂ ਦਾ ਵੀ। ਆ ਤੁਸੀਂ ਵੇਲਾਂ ਦੇਖ ਲਓ ਭਾਜੀ, ਹੈ ਆ ਜੋ ਹੈ ਇਹ ਸਬੂਤ ਹੈ ਇਸ ਗੱਲ ਦਾ ਵੀ ਆਪਾਂ ਸਪਰੇਆਂ ਨਹੀਂ ਮਾਰੀਆਂ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਇਹ ਥੱਲਿਓਂ ਵੱਢੀ ਹੋਈ ਕਰਕੇ ਸੁੱਕੀ ਆ ਜੀ।
ਹਾਂਜੀ, ਤੁਸੀਂ ਹੋਰ ਵੀ ਦੇਖ ਸਕਦੇ ਆ, ਬਾਕੀ ਵੀ ਕਿਤੇ ਦੇਖ ਲਓ, ਆ ਥੱਲੇ ਦਿਖਾ ਦਿਓ ਜੀ। ਹੈ ਇਹ ਇਹਨਾਂ ਦਾ ਗੰਨਾ ਆ ਭਾਈ। ਤੋਂ ਗੰਨਾ ਸਾਡਾ ਮਕਸਦ ਹੁੰਦਾ ਦਿਖਾਲਣ ਦਾ ਕਿ ਕਿਸੇ ਦੇ ਮਨ 'ਚ ਕੋਈ ਸ਼ੰਕਾ ਹੋਵੇ ਤਾਂ ਉਹ ਨਿਕਲ ਜਾਵੇ ਵੀ ਕੱਖ ਕਾਨ ਜਿਹੜਾ ਆ ਉਹ ਬਿਲਕੁਲ ਹੈਗਾ ਆ ਗੰਨੇ ਦੇ ਵਿੱਚ। ਤੇ ਪਰ ਇੱਕ ਭਾਜੀ ਹੋਰ ਆ, ਗੰਨਾ ਓਵਰ ਸਾਈਜ਼ਡ ਨਹੀਂ ਹੈਗਾ, ਇਹ ਨਹੀਂ ਹੈ ਵੀ ਬਹੁਤ ਵਧਿਆ, ਵੀ ਬਹੁਤ ਜ਼ਿਆਦਾ ਹੋਇਆ।
ਜੀ। ਹਾਂਜੀ, ਨਾ ਜੀ, ਨਹੀਂ ਨਹੀਂ,
ਇੱਥੋਂ ਵੀ ਕਲੀਅਰ ਹੋ ਜਾਂਦਾ ਕਿ ਇਹਨੂੰ ਆਪਾਂ ਕੋਈ ਖਾਦ ਵਗੈਰਾ ਸਪਰੇਅ ਨਹੀਂ ਹੈ।
ਬਣਾਈ ਇਹਦੀ ਪ੍ਰੋਪਰ ਹੋਈ ਆ ਜੀ, ਟਾਈਮ ਟੂ ਟਾਈਮ ਗੰਨਾ ਖੜਾ ਆ।
ਹਾਂ
ਲੋਕੀ ਕਹਿੰਦੇ 85 ਖੜਾ ਨਹੀਂ ਰਹਿੰਦਾ, ਇਹ ਦੇਖ ਲਓ 85 ਖੜਾ ਹੈ।
ਹਾਂ, 85 ਖੜਾ ਆ, ਹਨਾ।
ਹਾਂਜੀ, ਬਣਾਈ ਇਹਦੀ ਟਾਈਮ ਨਾਲ ਹੋਣੀ ਚਾਹੀਦੀ ਹੈ।
ਬਨਾਈ ਟਾਈਮ ਨਾਲ ਹੋਣੀ ਚਾਹੀਦੀ, ਬਿਨਾਂ ਸ਼ੱਕ ਜੀ, ਬਿਨਾਂ ਸ਼ੱਕ।
ਹਾਂਜੀ
ਸੋ ਇਹਨਾਂ ਦਿਨਾਂ 'ਚ 85 ਦਾ ਗੁੜ ਜਿਹੜਾ ਆ ਉਹ 85 ਵੈਸੇ ਅਰਲੀ ਵੈਰਾਈਟੀ ਮੇਰੇ ਹਿਸਾਬ ਨਾਲ ਨਹੀਂ ਗੀ, ਪਰ ਫਿਰ ਵੀ ਬਣ ਰਿਹਾ। ਉਹਦਾ ਮਤਲਬ ਹੈ ਵੀ ਇਹਦੀ ਸਾਂਭ ਆ, ਇੱਕ ਜ਼ਮੀਨ ਦੀ ਤਸੀਰ ਵਧੀਆ ਹੋਊਗੀ ਇਹਦੀ, ਠੀਕ ਹੈ ਜੀ।
ਹਾਂਜੀ, ਜ਼ਮੀਨ ਦੀ ਵੀ ਤਸੀਰ ਵਧੀਆ ਜੀ, ਖਾਦ ਨਹੀਂ ਪਿਆ, ਕੋਈ ਸਪਰੇਅ ਨਹੀਂ ਹੋਈ ਉਹ।
ਤੇ ਹਾਂ ਜੀ,
ਬਾਕੀ ਇਹ ਆ ਵੀ ਇਹ ਸਰੋਂ ਵਾਲਾ ਕਰਕੇ ਇਹਦੀ ਜਿਹੜੀ ਉਮਰ ਹੈ ਉਹ 14 ਮਹੀਨੇ ਹੋ ਗਈ, 14.5 ਮਹੀਨੇ, ਮੋਢਾ ਹੀ ਹੋ ਗਿਆ ਇੱਕ ਤਰ੍ਹਾਂ ਦਾ, ਪੱਕਾ ਹੋਇਆ ਗੰਨਾ ਹੋ ਗਿਆ।
ਹਾਂ ਹਾਂ, ਇੱਕ ਤਰ੍ਹਾਂ ਮੋਢਾ ਹੀ ਹੋ ਗਿਆ। ਹਾਂ, ਤੇ ਐਤਕੀ ਵੀ ਇਹਨੂੰ ਮੋਢਾ ਰੱਖੋਗੇ?
ਹਾਂਜੀ, ਮੋਢਾ ਰੱਖਾਂਗੇ।
ਅੱਛਾ, ਮੋਢਾ ਰੱਖੋਗੇ।
ਹਾਂਜੀ,
ਦੇਖ ਲਓ ਅਗਲੇ ਸਾਲ ਇਹ ਕੁਝ ਦਾ ਕੁਝ ਬਣ ਜਾਣਾ ਜੀ।
ਸਾਡਾ ਪਲਾਨ ਹੀ ਇਹ ਹੈ ਜੀ, ਅਸੀਂ ਜ਼ਿਆਦਾ ਸਰੋਂ ਵਾਲੀ ਬਿਜਾਈ ਕਰਕੇ
ਹਾਂ,
ਗੰਨੇ ਦੀ ਪ੍ਰੋਡਕਸ਼ਨ ਲੈਂਦੇ ਹਾਂ, ਕਿਉਂ ਉਹਦੀ ਉਮਰ ਜ਼ਿਆਦਾ ਹੋ ਜਾਂਦੀ, ਉਹਦਾ ਜਿਹੜੀ ਆ ਗੁੜ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਆ।
ਅੱਛਾ,
ਹਾਂਜੀ, ਤੇ ਪ੍ਰੋਡਕਸ਼ਨ ਜਿਹੜੀ ਉਹ ਵੱਧ ਜਾਂਦੀ।
ਗੰਨਾ ਬੀਜ ਕੇ ਬਾਅਦ ਵਿੱਚ ਸਰੋਂ ਬੀਜ ਦੇਣੀ, ਉਹਦੇ ਨਾਲ ਗੰਨੇ ਨੂੰ ਫਰਕ ਪੈਂਦਾ।
ਬਿਲਕੁਲ ਬਿਲਕੁਲ, ਉਹਦੇ ਨਾਲ ਗੰਨਾ ਕੋਰੇ ਤੋਂ ਬਚ ਜਾਂਦਾ ਜੀ, ਕਮਾਦ ਉਦੋਂ ਨੂੰ।
ਹੂੰ, ਅੱਛਾ ਜੀ, ਹਾਂ ਹਾਂ
ਜਿਹਦਾ ਆਪਾਂ ਸਬਜ਼ੀ ਲਾਈ ਆ ਹੁਣ ਇਸ ਵਾਰ, ਇਹ ਠੰਡ ਮਾਰ ਕਰਦੀ ਇੱਥੇ।
ਹਾਂ।
ਹੁਣ ਜਿਹੜਾ ਕੋਰਾ ਪੈਣਾ, ਉਹ ਕੋਰੇ ਨੇ ਉਹ ਢੱਕ ਲਿਆ ਗੰਨਾ, ਗੋਭੀ ਨੇ, ਹਨਾ, ਕੋਰਾ ਪੱਤਿਆਂ ਤੇ ਪੈਣਾ, ਥੱਲੇ ਗੰਨਾ ਬਚਿਆ ਰਹਿਣਾ ਜੀ।
ਬੇਲਣਾ ਕਿੰਨਾ ਕੁ ਪੁਰਾਣਾ ਇਹ?
ਵੇਲਣਾ ਇਹ ਸਾਨੂੰ ਹੋ ਗਿਆ ਉਦਾਂ 4 ਸਾਲ ਲਏ ਨੂੰ।
ਅੱਛਾ ਜੀ, ਠੀਕ ਹੈ।
ਹਾਂਜੀ, ਬਦਲਿਆ, ਪਹਿਲਾਂ ਹੋਰ ਹੁੰਦਾ ਸੀਗਾ, ਫਿਰ ਇੱਦਾਂ ਹੀ ਮਿਲ ਗਿਆ, ਬਸ ਇਹ ਲੈ ਆਂਦਾ ਜੀ।
ਅੱਛਾ ਜੀ,
ਉਹਦਾ ਇੱਕ ਸਕੁਅਰ ਸਾਡੇ ਕੋਲ ਰੱਖਿਆ ਹੋਇਆ ਵੇਲਣਾ।
ਅੱਛਾ ਅੱਛਾ, ਸਪੇਅਰ ਵੀ ਹੈਗਾ।
ਹਾਂਜੀ
ਠੀਕ ਆ, ਠੀਕ ਆ, ਵਧੀਆ ਬੇਲਣਾ ਹੈ, ਕੰਮ ਕਰਨ ਡਿਆ ਆ, ਕਮਾਲ ਹੈ ਯਾਰ।
ਹਾਂਜੀ
ਅੱਛਾ, ਇੱਥੋਂ ਰਸ ਆਪਾਂ ਕੱਢਦੇ ਆ। ਭਾਜੀ ਇਹ ਕਿਹੜੇ ਗੰਨੇ ਦੀ ਬਣਾ ਰਹੇ ਹੁਣ ਆਪਾਂ?
ਹਾਂਜੀ, ਇਹ ਹੁਣ ਤਕਰੀਬਨ 85 ਚੱਲ ਪਿਆ ਜੀ ਵਿੱਚ।
ਗੁੜ ਕਿਹੜਾ ਵਾਲਿਆ? ਅੱਛਾ ਜੀ, ਠੀਕ ਆ।
ਹਾਂਜੀ, ਪਹਿਲਾਂ 5009 ਸੀਗਾ ਜੀ ਪਹਿਲਾਂ।
ਪਹਿਲਾਂ ਕਿਹੜੇ ਦੀ ਬਣਾਏ? ਅੱਛਾ ਜੀ, ਠੀਕ ਆ।
ਹਾਂਜੀ
ਹੁਣ 85 ਚੱਲ ਪਿਆ।
ਹਾਂਜੀ,
ਤੁਸੀਂ ਅੱਗੇ ਵੀ ਜ਼ਿਆਦਾਤਰ 85 ਦਾ ਮੇਰੇ ਖਿਆਲ ਨਾਲ ਕਰ ਰਹੇ ਹੋ।
ਜ਼ਿਆਦਾ 85 ਦਾ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਜਿੱਦਾਂ ਭਾਜੀ ਆ ਜਿਹੜੀ ਟੈਂਕੀ ਆ, ਰਸ ਕਿੱਥੇ ਆਉਂਦੀ ਆ?
ਆਹ ਟੈਂਕ ਹੈ ਜੀ ਥੱਲੇ ਬਣਿਆ ਹੋਇਆ, ਇਹਨੂੰ ਆਪਾਂ ਬਾਹਰ ਵੀ ਖਿੱਚ ਲਈਦਾ ਜੀ।
ਅੱਛਾ ਜੀ, ਆਹ ਵਾਲਾ ਟੈਂਕ।
ਹਾਂਜੀ,
ਅੱਛਾ ਜੀ।
ਤੇ ਜਦੋਂ ਸਫਾਈ ਕਰਨੀ ਇਹਨੂੰ ਬਾਹਰ ਖਿੱਚ ਲਈਦਾ।
ਜੀ।
ਤੇ ਆਹ ਇੱਥੇ ਜਾਲੀ ਲੱਗੀ ਹੋਈ ਆ।
ਅੱਛਾ ਜੀ।
ਹਾਂਜੀ, ਬਿਲਕੁਲ 0 ਨੰਬਰ ਦੀ ਜਾਲੀ ਹੈ ਜੀ।
ਓਕੇ। ਇਹ ਟੈਂਕ ਜਿਹੜਾ ਆ ਸਟੀਲ ਦਾ?
ਸਟੀਲ ਦਾ, ਸਟੈਮਨ ਸਟੀਲ ਦਾ ਬਣਿਆ ਹੈ।
ਅੱਛਾ ਜੀ, ਠੀਕ ਆ, ਫੂਡ ਗ੍ਰੇਡਡ ਆ।
ਹਾਂਜੀ, ਜਿਹੜਾ ਫੂਡ ਗ੍ਰੇਡਡ ਹੈ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਤੇ ਫਿਰ ਇਹਨੂੰ ਢੱਕ ਕੇ ਦਾ ਵਿੱਚ ਕਰ ਲਈਦਾ।
ਯਾਨੀ ਕੋਈ ਸੀਮੈਂਟਡ ਵਗੈਰਾ ਨਹੀਂ ਹੈਗਾ ਵੀ, ਨਾ ਪਲਾਸਟਿਕ ਆ ਨਾ ਸੀਮੈਂਟ ਆ, ਹਨਾ?
ਨਹੀਂ ਨਹੀਂ, ਕੁਛ ਨਹੀਂ ਗਾ ਜੀ, ਨਾ ਜੀ, ਨਾ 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 ਸੀਮੈਂਟ ਨਾ ਪਲਾਸਟਿਕ।
ਜੀ ਜੀ।
ਖਿੱਚ ਕੇ ਇਹਨੂੰ ਬਾਹਰ ਕਰਕੇ ਇਹਨੂੰ ਸਾਫ ਸਫਾਈ ਜਿੱਦਾਂ ਰੋਜ਼ਾਨਾ ਕਰੀ।
ਰੋਜ਼ਾਨਾ ਕਰਦੇ ਆ।
ਹਾਂਜੀ
ਉਹ ਵੈਰੀ ਗੁੱਡ। ਅੱਛਾ ਜੀ, ਇਧਰੋਂ ਫਿਰ ਰਸ ਜਿਹੜੀ ਆ ਉਹ ਇੱਧਰ ਆ ਜਾਂਦੀ ਆ।
ਜੀ
ਆਜੋ ਜੀ, ਆਹ ਦੇਖ ਲਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੇ ਭਾਜੀ ਇਹ ਚਲਾਇਓ ਮਾੜਾ ਜਿਹਾ। ਇਹ ਜਿਹੜਾ ਆਪਣਾ ਢਾਂਚਾ ਆ, ਇਹ ਵੀ ਆਪਾਂ ਸਟੀਲ ਦਾ ਬਣਾਇਆ ਹੋਇਆ ਹਨਾ।
ਜੀ, ਸਟੀਲ ਦਾ ਬਣਾਇਆ ਜੀ।
ਤੇ ਇਧਰੋਂ ਰਸ ਆਪਾਂ ਭੇਜਦੇ ਹਾਂ ਇੱਕ ਪਾਈਪ ਦੇ ਰਾਹੀਂ ਪਹਿਲੇ ਕੜਾਹੇ ਦੇ ਵਿੱਚ ਹੈ।
ਜੀ ਹਾਂਜੀ।
ਪਹਿਲੇ ਕੜਾਹੇ 'ਚ ਤੁਸੀਂ ਦੇਖ ਲਓ ਐਦਾਂ ਰਸ ਜਾਂਦੀ ਆ। ਕਿੰਨੀ ਕੁ ਰਸ ਭੇਜ ਦਿੰਦੇ ਭਾਜੀ ਆਪਾਂ, ਕਿੰਨੇ ਕੁ ਲੀਟਰ?
ਇਹਦੇ ਵਿੱਚ ਤਕਰੀਬਨ 7 ਪੀਪੇ।
ਅੱਛਾ ਜੀ, ਤੁਸੀਂ ਦੋ ਕੜਾਹਿਆਂ 'ਚ ਬਣਾਉਂਦੇ ਹਨਾ ਭਾਜੀ, ਦੋ ਕੜਾਹਿਆਂ ਦਾ ਕਾਰਨ?
ਹਾਂਜੀ ਜੀ। ਇਹ ਪ੍ਰੋਡਕਸ਼ਨ ਦਾ ਕਾਰਨ ਹੈ ਜੀ, ਇੱਕ ਜਿਹੜਾ ਬਾਲਣ ਦੀ ਖਪਤ ਥੋੜ੍ਹੀ ਘੱਟ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਉਸੇ ਬਾਲਣ ਨਾਲ ਹੀ, ਜਿਸ ਬਾਲਣ ਨਾਲ ਪੱਤ ਹੋਣੀ ਹੈ ਜੀ, ਉਸੇ ਬਾਲਣ ਨਾਲ ਇੱਧਰ ਮੈਲ ਪੜ ਗਈ ਹੈ ਜੀ।
ਹੂੰ। ਅੱਛਾ ਜੀ, ਗੁੜ ਵਧੀਆ ਬਣ ਜਾਂਦਾ, ਵੱਧ ਬਣ ਜਾਂਦਾ ਹਨਾ।
ਹਾਂਜੀ, ਆ ਜਾਂਦੀ ਹੈ। ਹਾਂਜੀ ਹਾਂਜੀ,
ਠੀਕ ਆ। ਤੇ ਇਹ ਤੁਹਾਡੇ ਜਿਹੜੇ ਕੜਾਹੇ ਆ ਇਹ ਲੋਹੇ ਦੇ?
ਲੋਹੇ ਦੇ ਜੀ, ਲੋਹੇ ਦੇ।
ਠੀਕ ਆ।
ਹਾਂਜੀ।
ਬਾਈ ਜੀ ਆਪਾਂ ਮੈਲ ਲਾਉਣ ਲਈ ਕੀ ਵਰਤਦੇ ਆ?
ਸਗਾਈ ਜੀ, ਜਿਹੜੇ ਆਮ ਆਪਣੇ ਸੋਡਾ, ਮਿੱਠਾ ਸੋਡਾ ਤਾਂ ਪਾਈਦਾ ਜੀ, ਲਾਉਣਾ ਪੈਂਦਾ ਜੀ ਥੋੜ੍ਹਾ ਬਹੁਤਾ।
ਠੀਕ ਆ। ਮਿੱਠਾ ਸੋਡਾ ਵੀ ਵਰਤਦੇ ਆ ਥੋੜਾ ਬਹੁਤਾ? ਥੋੜਾ ਤਾਂ ਲਾਉਣਾ ਪੈਂਦਾ। ਨਹੀਂ ਸਹੀ ਆ
ਉੱਦਾਂ ਸਾਡੇ ਫਾਲਸੇ ਦੇ ਬੂਟੇ ਲਾਏ, ਫਾਲਸੇ ਦਾ ਫਲ ਹੁੰਦਾ ਨਾ, ਉਹਦੇ ਵਿੱਚ ਆਇਰਨ ਬਹੁਤ ਹੁੰਦਾ ਜੀ।
ਜੀ। ਅੱਛਾ ਜੀ।
ਉਹਦੀ ਛਿੱਲ ਲਾ ਕੇ ਕੁੱਟ ਕੇ ਉਹਦਾ ਪਾਣੀ ਕੱਢਦੇ।
ਅੱਛਾ, ਉਹ ਵੀ ਕਰਦੇ ਹੋ?
ਹਾਂਜੀ
ਅੱਛਾ ਜੀ, ਦੋ ਤਰੀਕੇ ਨਾਲ ਆ ਤੁਸੀਂ ਵੀ ਫਾਲਸੇ ਦੇ ਵੀ ਜਿਹੜਾ ਉਹ ਵਰਤੋਂ ਕਰਦੇ ਆ, ਸਕਲਾਈਆਂ ਭਿੰਡੀਆਂ ਤੇ।
ਹਾਂਜੀ। ਹਾਂ, ਨਹੀਂ ਭਿੰਡੀ ਬਹੁਤ ਘੱਟ ਵਰਤੀ ਦੀ ਹੈ ਜੀ।
ਅੱਛਾ ਜੀ।
ਅਤੇ ਮੈਂ ਤੁਹਾਨੂੰ ਦਿਖਾਊਂਗਾ ਜੀ, ਆਪਣੇ ਫਾਲਸੇ ਦੇ ਬੂਟੇ ਲੱਗੇ ਹੋਏ ਆ ਜੀ।
ਜੀ।
ਹਾਂਜੀ।
ਅੱਛਾ ਜੀ।
ਅਤੇ ਜਿਹੜੀ ਪੁਰਾਣੀ ਆਪਣੇ ਸਗਾਈ ਆਉਂਦੀ ਸੀ, ਉਸੇ ਦੀ ਛਿੱਲ ਦੀ ਆਉਂਦੀ ਹੁੰਦੀ ਸੀ।
ਅੱਛਾ, ਬੱਲੇ ਬੱਲੇ।
ਹਾਂਜੀ ਹਾਂ,
ਇਹਦੇ ਨਾਲ ਨਿਖਾਰ ਵਧੀਆ ਹੋ ਜਾਂਦਾ ਜੀ?
ਬਿਲਕੁਲ ਜੀ।
ਅੱਛਾ, ਪੱਤ ਆ ਗਈ ਆ ਘਵੇਂ ਤੇ, ਤੇ ਘਵਾਂ ਫਿਰਨਾ ਹੋ ਗਿਆ ਸ਼ੁਰੂ। ਤੇ ਕਿੰਨੇ ਪੀਪਿਆਂ ਦੀ ਪੱਤ ਆਪਾਂ ਜਿਹੜੀ ਆ?
ਸੱਤਾਂ ਪੀਪਿਆਂ ਦੀ।
ਸੱਤਾਂ ਪੀਪਿਆਂ ਦੀ ਪੱਤ ਆ। ਲਓ ਜੀ ਭਾਜੀ, ਕਣ ਬੜਾ ਵਧੀਆ ਬਣ ਰਿਹਾ ਹੈ ਨਾ।
ਹਾਂਜੀ।
ਫਿਰ ਵੀ ਦੇਖ ਲਓ ਦਸੰਬਰ ਚ ਆਪਾਂ ਬਣਾ ਰਹੇ ਹਾਂ, ਐ ਨਾ ਮਿਡ ਦਸੰਬਰ ਆ।
ਮੋਢਾ ਗੰਨਾ ਜੀ, ਇਹਨੂੰ ਜਿੱਦਾਂ ਹੁਣ ਪਾਣੀ ਨਹੀਂ ਲੱਗਾ ਹੋਇਆ ਜੀ ਬਿਲਕੁਲ, ਅਤੇ ਖਾਦ ਤਾਂ ਆਪਾਂ ਪਾਉਂਦੇ ਹੀ ਨਹੀਂ ਗੇ, ਇਸ ਕਰਕੇ ਗੰਨਾ ਵੀ ਖੜ੍ਹਾ ਆ ਜੀ, ਡਿੱਗਿਆ ਹੋਇਆ ਨਹੀਂ ਗਾ।
ਜੀ ਜੀ। ਅੱਛਾ ਜੀ, ਠੀਕ ਹੈ ਜੀ। ਜੀ ਜੀ। ਲਓ ਜੀ, ਦੇਖ ਲਓ, ਆਹ ਬਿਲਕੁਲ ਰੰਗ ਦੇਖੋ ਕਿੰਨਾ ਸੋਹਣਾ ਆਇਆ ਆ। ਮਹਿਕ ਤਾਂ ਚਲੋ ਬਹੁਤ ਸੋਹਣੀ ਖੁਸ਼ਬੂ ਤਾਂ ਆ ਹੀ ਰਹੀ ਆ, ਪਰ ਰੰਗ ਦੇਖੋ ਕਿੰਨਾ ਸੋਹਣਾ ਆਇਆ ਪੱਤ ਦਾ। ਜਦੋਂ ਆਪਾਂ ਘਾਵਾਂ ਫੇਰਨ ਲੱਗੇ ਸੀਗੇ ਪੱਤ ਇਸ ਤੋਂ ਜ਼ਿਆਦਾ ਸੀਗੀ, ਪਰ ਹੁਣ ਦੇਖੋ ਤਾਂ ਹੁਣ ਰੰਗ ਵੀ ਵੇਖੋ। ਇਸ ਮੌਕੇ ਤੇ ਅੱਗ ਬਹੁਤ ਧਿਆਨ ਨਾਲ ਕਹਿੰਦੇ ਬਾਲਣੀ ਹੁੰਦੀ ਹੈ, ਕਿਉਂਕਿ ਇੱਥੇ ਫਿਰ ਖਤਰਾ ਹੁੰਦਾ ਆ ਜੀ। ਬਿਲਕੁਲ ਪੱਤ ਇੱਥੇ ਹੀ ਤਾਂ ਸਾਰੀ ਖੜੀ ਹੁੰਦੀ ਆ। ਭਾਜੀ ਧਿਆਨ ਨਾਲ ਮਾੜਾ ਵੇਖ ਕੇ ਭਾਜੀ।
ਜੀ।
ਹੋਇਆ ਕਿ ਨਹੀਂ ਐਨ? ਉਹ ਭਾਈ ਕਿਸੇ ਨੇ ਚੂਹਾ ਚਾਹ ਖਾਣਾ ਆ ਜਾਂ ਕਿਸੇ ਨੇ ਗਰਮ ਗੁੜ ਖਾਣਾ ਤਾਂ ਆ ਜਿਓ, ਖੁੱਲਾ ਸੱਦਾ ਆ ਬਾਈ। ਆ ਪੱਤ ਗੁੱਡ ਹੁੰਦੀ ਦੇਖ ਲਓ, ਪੱਤ ਤਕਰੀਬਨ ਦੇਖੋ ਕਿੰਨਾ ਸੋਹਣਾ ਇੱਥੇ ਗੁੜ ਸੀਰਾ ਮਿਕਸ ਹੋ ਰਿਹਾ ਚੰਗੀ ਤਰ੍ਹਾਂ ਦੇ ਨਾਲ। ਇਹ ਗੁੱਡਣਾ ਵੀ ਕਾਰੀਗਰੀ ਦਾ ਕੰਮ ਮੰਨਿਆ ਜਾਂਦਾ ਆ। ਪੱਤ ਭਾਜੀ ਆਪ ਹੀ ਗੁੱਡਦੇ ਹਨਾ?
ਬਿਲਕੁਲ ਜੀ, ਬਿਲਕੁਲ।
ਅੱਛਾ ਜੀ।
ਤਕਰੀਬਨ 70 ਤੋਂ 80% ਕੰਮ ਅਸੀਂ ਕਰਦੇ ਹਾਂ ਆਪ ਹੀ।
ਜੀ
ਹਾਂਜੀ, ਇੱਦਾਂ ਨਹੀਂ ਸਾਡਾ ਵੀ ਠੇਕੇ 'ਤੇ ਕੰਮ ਆ।
ਜੀ।
ਨਹੀਂ।
ਅੱਛਾ ਜੀ, ਠੀਕ ਆ।
ਹਾਂਜੀ।
ਆਪ ਹੀ ਕੰਮ ਆ ਸਾਰਾ ਹਨਾ, ਕਿਉਂਕਿ ਤੁਸੀਂ ਖੁਦ ਕਰਦੇ ਆ ਤੇ ਗੁੜ ਵੀ ਤੁਸੀਂ ਖੁਦ ਹੀ ਬਣਾਉਂਦੇ ਆ ਹਨਾ।
ਆਪ ਹੀ ਆ। ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਹੈਗਾ ਕਿ ਲੇਬਰ ਦੇ ਸਿਰ ਤੇ ਨਹੀਂ ਛੱਡਿਆ ਹੋਇਆ ਕੰਮ ਹਨਾ।
ਨਹੀਂ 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 ਨਹੀਂ,
ਟਿੱਕੀਆਂ ਲੱਗਣ ਲੱਗ ਗਈਆਂ ਭਾਜੀ, ਟਿੱਕੀ ਵੀ ਖੁਦ ਹੀ ਲਾਉਣੇ?
ਬਿਲਕੁਲ ਜੀ। ਦੇਖੋ ਜੀ, ਟਿੱਕੀਆਂ ਵੀ ਤਕਰੀਬਨ ਅਸੀਂ ਇੱਦਾਂ ਨਹੀਂ ਗਾ ਵੀ ਕੋਈ ਇੱਥੇ ਤਮਾਕੂ ਨੋਸ਼ੀ ਜਾਂ ਸਿਗਰਟ ਨੋਸ਼ੀ ਵਾਲਾ ਬੰਦਾ ਤੇ ਸਾਡੇ ਕੰਮ ਤੇ ਨਹੀਂ ਕੋਈ ਆਉਂਦਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਨਸ਼ੇ ਵਾਲਾ ਬੰਦਾ ਨਹੀਂਗਾ ਕੋਈ ਵੀ?
ਨਾ ਜੀ, ਨਾ ਨਾ, ਬਿਲਕੁਲ।
ਠੀਕ ਹੈ। ਜਿੰਨੇ ਲੇਬਰ ਵੀ ਲੱਗੀ ਆ ਉਹ ਸਾਰੀ ਮਤਲਬ ਇਦਾਂ ਦਾ ਕੰਮ ਨਹੀਂਗਾ ਕੋਈ।
ਹਾਂ, ਸਾਫ ਸੁਥਰੇ ਬੰਦੇ ਹੋਣਗੇ ਜੀ, ਸਾਫ ਸੁਥਰੇ।
ਠੀਕ ਹੈ, ਇਹ ਵੀ ਆਪਾਂ ਨਹੀਂ ਮਤਲਬ ਕਰਦੇ ਹਨਾ।
ਹਾਂਜੀ, ਨਹੀਂ।
ਚਲੋ ਇਹ ਵੀ ਇੱਕ ਚੰਗੀ ਗੱਲ ਆ।
ਹਾਂਜੀ,
ਤੇ ਤੁਸੀਂ ਟਿੱਕੀਆਂ ਵੀ ਭਾਜੀ ਕੱਪੜੇ ਤੇ ਲਾ ਰਹੇ ਹਨਾ?
ਕੱਪੜੇ ਤੇ, ਕੱਪੜੇ ਤੇ।
ਹਨਾ, ਤੇ ਤੁਸੀਂ ਨਹੀਂ ਵਰਤਦੇ ਕੁਛ ਹੋਰ?
ਨਹੀਂ, ਅਸੀਂ ਪਲਾਸਟਿਕ ਦੇ ਬੋਰੇ ਤੇ ਨਹੀਂ ਕਦੀ ਟਿੱਕੀ ਲਾਈ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਅੱਜ ਤੋਂ ਨਹੀਂ, ਸਾਨੂੰ ਬਹੁਤ ਸਾਲ ਹੋ ਗਏ ਜੀ।
ਅੱਛਾ ਜੀ, ਸਹੀ ਆ।
ਹਾਂਜੀ, ਤੇ ਕੱਪੜੇ ਤੇ ਟਿੱਕੀ ਲਾਈ ਦੀ ਜੀ।
ਅੱਛਾ ਜੀ। ਹਾਂ, ਤੇ ਟਿੱਕੀਆਂ ਲੱਗ ਰਹੀਆਂ ਬਈ, ਇਹ ਬਹੁਤ ਫੁਰਤੀ ਦਾ ਕੰਮ ਹੁੰਦਾ। ਤਿੰਨ ਬੰਦੇ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਆ ਵੀ ਤਿੰਨ ਬੰਦੇ ਇਸ ਵੇਲੇ ਟਿੱਕੀਆਂ ਲਾ ਰਹੇ ਆ ਫੁਰਤੀ ਦੇ ਨਾਲ। ਇੱਕ ਪੱਤ ਦੀ ਟਿੱਕੀ ਲਾਉਣੀ, ਕਿਉਂਕਿ ਇਹਨੇ ਜੰਮ ਜਾਣਾ ਬਹੁਤ ਛੇਤੀ। ਭਾਜੀ ਕਿੰਨੇ ਕਿਲੋ ਆ ਜਾਂਦੀ ਪੱਤ?
ਤਕਰੀਬਨ ਇਹ 22 ਤੋਂ 23 ਕਿਲੋ ਜੀ।
ਅੱਛਾ ਜੀ, ਤੁਸੀਂ ਵੱਡੀ ਪੱਤ ਕੱਢ ਰਹੇ ਹੋ?
ਹਾਂਜੀ,
ਅੱਛਾ, ਇਹਦਾ weight ਵੱਧ ਜਾਊਗਾ ਜਦੋਂ ਮਾਰਚ।
ਕਈ ਵਾਰੀ ਥੋੜ੍ਹਾ ਵੱਧ ਵੀ ਜਾਂਦਾ ਜੀ, ਥੋੜ੍ਹਾ ਘੱਟ ਵੀ ਜਾਂਦਾ।
ਜੀ ਜੀ। ਹਾਂਜੀ ਹਾਂਜੀ
ਕਿਉਂ ਤਕਰੀਬਨ ਇੱਦਾਂ ਹੁੰਦਾ, ਆਪਾਂ ਪੈਰਾਮੀਟਰ ਨਾਲ ਮਿਣ ਕੇ ਨਹੀਂ ਰਸ ਪਾਉਂਦੇ ਜੀ, ਅੰਦਾਜ਼ੇ ਨਾਲ ਹੁੰਦੀ ਆ ਅਤੇ ਰਸ ਵੀ ਕਿਤੇ ਵੱਧ ਘੱਟ ਜਾਂਦੀ ਆ।
ਹਾਂਜੀ। ਜੀ ਜੀ। ਹਾਂਜੀ।
ਕੁਛ ਜਿੱਦਾਂ ਹੁਣ ਮੂਹਰੇ ਸਮਾਂ ਗਰਮੀ ਦਾ ਆ ਗਿਆ ਤਾਂ ਉਦੋਂ ਝਾੜ ਵੈਸੇ ਹੀ ਵੱਧ ਜਾਂਦਾ ਜੀ, ਉਦੋਂ ਵੱਧ ਜਾਂਦਾ ਝਾੜ ਜੀ, ਉਦੋਂ ਤਕਰੀਬਨ 27 ਕਿੱਲੋ ਤੱਕ ਵੀ ਚਲੇ ਜਾਂਦਾ ਜੀ
ਹੂੰ। ਹਾਂਜੀ ਹਾਂਜੀ ਜੀ,
ਇੰਨੀ ਰਸ ਦਾ।
ਬਿਨਾਂ ਸ਼ੱਕ।
ਹਾਂਜੀ
ਅੱਛਾ, ਇੰਨੀ ਰਸ ਮੇਰਾ ਖਿਆਲ 27 ਕਿੱਲੋ ਤੇ ਵੀ ਜਾਊਗਾ ਇਹ ਪੱਤ ਜਿਹੜੀ ਆ।
ਜੀ। ਹਾਂਜੀ।
ਬੱਲੇ, ਠੀਕ ਆ। ਲਓ ਜੀ, ਟਿੱਕੀਆਂ ਲੱਗਦੀਆਂ ਦੇਖ ਲਓ ਤੇ ਬੱਚਿਆਂ ਨੂੰ ਵਿਖਾਲ ਦਿਓ ਵੀ ਟਿੱਕੀਆਂ ਐਦਾਂ ਲਾਈਆਂ ਜਾਂਦੀਆਂ ਨੇ, ਕਿਉਂਕਿ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਵੀ ਨਹੀਂ ਹੈਗਾ, ਤੇ ਅਸੀਂ ਤੇ ਇਹਨਾਂ ਚੀਜ਼ਾਂ ਨੂੰ ਬਿਲਕੁਲ ਤੋੜਤੇ ਆ, ਬਸ ਵੀਡੀਓ ਗੇਮਾਂ ਜਾਂ ਹੋਰ ਇਹੋ ਜਿਹੇ ਕੰਮਾਂ 'ਚ ਬੱਚੇ ਵਿਅਸਤ ਕਰਤੇ ਆ।
ਕਾਰਟੂਨਾਂ ਨਾਲ ਜੋੜਤੇ, ਕਾਰਟੂਨਾਂ ਨਾਲ।
ਹਾਂ ਹਨਾ, ਇਹ ਵੀ ਸਾਡੀ ਵਿਰਾਸਤ ਆ, ਇਹ ਵੀ ਸਾਡਾ ਸੱਭਿਆਚਾਰ ਆ।
ਹੂੰ ਹੂੰ
ਸੋ ਇਹ ਵੀ ਵੀਡੀਓ ਦਿਖਾ ਦਿਆ ਕਰੋ, ਇਹ ਸੱਭਿਆਚਾਰਕ ਵੀਡੀਓ ਹੀ ਆ ਸਾਡੀਆਂ, ਇਹ ਕੋਈ ਮਾੜੀ ਚੀਜ਼ ਨਹੀਂ ਹੈਗੀ।
ਹੂੰ।
ਸੋ ਬਾਈ ਜਾਣੀ ਕਿ ਦੇਖਣ ਵਾਲੀਆਂ ਚੀਜ਼ਾਂ ਨੇ। ਬਾਕੀ ਇਹਨਾਂ ਦੇ ਨਾ ਵੇਲਣੇ ਦੇ ਇੱਥੇ ਕਦੇ ਆਓਗੇ ਤੇ ਸਾਡੇ ਮਾਲਵੇ ਵਾਲੇ ਕਹਿ ਦਿੰਦੇ ਆ ਘਲਾੜਾ, ਤੇ ਬਾਈ ਯਾਰ ਤੁਹਾਨੂੰ ਨਾ ਅਹਿਸਾਸ ਜਿਹੜਾ ਹੋਣਾ ਨਾ ਇੱਥੇ ਬੈਠ ਕੇ, ਉਹਦੀ ਕੋਈ ਰੀਸ ਨਹੀਂ ਹੈਗੀ।
ਜੀ
ਤਾਜ਼ਾ ਰਸ ਪੀਓ। ਉਹ ਯਾਰ ਸੱਚ, ਆਪਾਂ ਤਾਜ਼ਾ ਰਸ ਵੀ ਪੀਣੀ ਆ ਉਸਤਾਦ ਜੀ, ਰਸ ਵੀ ਪੀਣੀ ਆ ਆਪਾਂ। ਤੇ ਗੱਲ ਇਹ ਆ ਵੀ ਟਿੱਕੀਆਂ ਦੇ ਚੱਕਰ 'ਚ ਰਸ ਨਾ ਭੁੱਲ ਜਿਓ। ਤੇ ਗੱਲ ਇਹ ਆ ਵੀ ਨਾਲ ਤੁਸੀਂ ਗੁੜ ਦੀ ਚਾਹ ਪੀਓ, ਹੈ ਨਾਲ ਤੁਸੀਂ ਬੈਠੋ ਇੱਥੇ, ਅਹਿਸਾਸ ਹੋਊਗਾ ਤੁਹਾਨੂੰ।
ਜੀ
ਸਤਿ ਸ਼੍ਰੀ ਅਕਾਲ ਜੀ। ਸੋ ਟਿੱਕੀਆਂ ਲਾ ਕੇ ਤੁਸੀਂ ਗੁੜ ਦੇਖੋ ਜੀ ਤਿਆਰ ਆ, ਐ ਨਾਲ ਵਧੀਆ ਗੁੜ ਆ। ਤੁਸੀਂ ਇਹਨੂੰ ਟੇਸਟ ਕਰੋ ਗੁੜ ਨੂੰ ਤੇ ਫਿਰ ਪਤਾ ਲੱਗਦਾ। ਜੇ ਹੁਣ ਆਪਾਂ ਗਰਮ ਗਰਮ ਗੁੜ ਖਾਣਾ ਤਾਂ ਉਹਦੇ ਲਈ ਆਪਾਂ ਨੂੰ ਆਉਣਾ ਪੈਂਦਾ ਆ ਸਮਰਾਏ ਪਿੰਡ ਦੇ ਵਿੱਚ। ਬਾਈ ਗੁੜ ਜਿਹੜਾ ਆ ਆਪਾਂ ਡਿਲੀਵਰੀ ਕਰਦੇ ਹਾਂ, ਆਨਲਾਈਨ ਵੀ ਕਰ ਦਿੰਦੇ ਹਾਂ, ਹੋ ਜਾਂਦੀ ਹੈ।
ਜੀ। ਆਨਲਾਈਨ ਵੀ ਹੋ ਜਾਂਦੀ ਹੈ, ਹੋ ਜਾਂਦੀ ਬੁਕਿੰਗ, ਬੁੱਕ ਕਰਾ ਕੇ
ਲੈ ਬਈ, ਬੁਕਿੰਗ ਕਰਕੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਆ, ਕਿਉਂਕਿ ਇਹ ਨਹੀਂ ਵੀ ਹੁਣ ਤੁਸੀਂ ਮੈਨੂੰ ਉਲਾਮਾ ਦੇ ਸਕਦੇ ਵੀ ਯਾਰ ਵੀ ਆਨਲਾਈਨ ਬੁਕਿੰਗ ਨਹੀਂ ਹੋ ਰਹੀ, ਤੁਹਾਨੂੰ ਘਰੇ ਵੀ ਗੁੜ ਪਹੁੰਚ ਜਾਊਗਾ। ਪਰ ਜੇ ਗਰਮ ਖਾਣਾ, ਤਾਜ਼ਾ ਰਸ ਪੀਣੀ ਆ ਤੇ ਇੱਥੇ ਬਹਿ ਕੇ ਵੇਲਣੇ ਤੇ ਧੁੱਪੇ ਹੈ, ਕੋਸੀ ਕੋਸੀ ਧੁੱਪ ਹੋਵੇ, ਐਦਾਂ ਮਹਿਕਾਂ ਉੱਡਦੀਆਂ ਹੋਣ, ਭਾਫ ਉੱਡਦੀ ਹੋਵੇ, ਸਾਰਾ ਬਣਦਾ ਵੇਖਣਾ, ਉਹਦੇ ਲਈ ਆਉਣਾ ਪੈਣਾ। ਆਪਣੀ ਮਰਜ਼ੀ ਦਾ ਗੁੜ ਤਿਆਰ ਕਰਵਾ ਸਕਦੇ ਆ, ਇਹ ਵੀ ਆ ਵੀ ਆਪਣੀ ਤਰੀਕੇ ਨਾਲ ਪੱਤ ਕਢਵਾ ਲਓ।
ਜੀ।
ਕਿਉਂ ਭਾਜੀ?
ਹਾਂਜੀ, ਕੋਲ ਬਹਿ ਕੇ ਜਿੱਦਾਂ ਦਾ ਮਰਜ਼ੀ ਬਣਵਾਓ ਜੀ।
ਹੂੰ, ਅੱਛਾ ਜੀ, ਇਹ ਵੀ ਹੋ ਜਾਊਗਾ।
ਹਾਂਜੀ, ਹੋ ਜੂਗਾ।
ਇਸ ਤੋਂ ਇਲਾਵਾ ਆਪਾਂ ਕੋਈ ਹਲਦੀ ਵਾਲਾ ਗੁੜ ਜਾਂ ਇੱਦਾਂ ਕੁਛ?
ਹਲਦੀ ਵਾਲੀ ਸ਼ੱਕਰ, ਮੇਵੇ ਵਾਲਾ ਗੁੜ, ਸੌਂਫ ਜਵੈਣ ਵਾਲਾ, ਹਰ ਇੱਕ ਤਰ੍ਹਾਂ ਦਾ ਬਣਾਉਂਦੇ ਕਿਸੇ ਨੇ।
ਜੀ। ਹੂੰ, ਅੱਛਾ ਜੀ, ਹਰ ਇੱਕ ਤਰ੍ਹਾਂ ਦੀ ਚੀਜ਼, ਹਰ ਇੱਕ।
ਹਾਂਜੀ, ਕਿਸੇ ਨੇ ਟੁਕੜੀ ਵਾਲਾ ਬਣਵਾਉਣਾ, ਛੋਟਾ ਪੀਸ, ਕਈ ਕਹਿੰਦੇ ਆ ਟਿੱਕੀ ਤੋੜਨੀ ਔਖੀ, ਹੱਥ ਲਿਬੜਦੇ ਆ, ਛੋਟੀ ਟੁਕੜੀ ਵੀ ਬਣਾ ਲਈ।
ਅੱਛਾ ਜੀ, ਜੀ ਜੀ। ਸੋ ਵੀ ਟੇਸਟ ਦਾ ਸਵਾਲ ਆ, ਉਹ ਤੁਹਾਨੂੰ ਪਹਿਲਾਂ ਦੱਸ ਦਈਏ।
ਬਿਲਕੁਲ।
ਨਹੀਂ ਰੀਸਾਂ, ਉਹੀ ਟੇਸਟ ਆ ਜੋ ਅੱਜ ਤੋਂ ਬਹੁਤ ਸਾਲ ਪਹਿਲਾਂ ਅਸੀਂ ਕਾਲਜ ਖਾਧਾ ਸੀ।
ਬਿਲਕੁਲ ਜੀ,
ਸੇਮ ਟੇਸਟ ਆ ਜੋ ਸਾਨੂੰ ਡਾਕਟਰ ਹਰਨੇਕ ਸਿੰਘ ਸਾਡੇ ਮੇਰੇ ਬਹੁਤ ਸਤਿਕਾਰਯੋਗ ਸਾਡੇ ਮਿੱਤਰ ਡਾਕਟਰ ਸਾਹਿਬ ਉਹਨਾਂ ਨੇ ਸਾਨੂੰ ਖਵਾਇਆ ਸੀ, ਇਹ ਉਹੀ ਟੇਸਟ ਆ। ਤੇ ਗੁੜ ਇਦਾਂ ਦਾ, ਇਹਨੂੰ ਤੁਸੀਂ ਸਾਲ ਸਾਂਭ ਲਓ, ਇਹਨੂੰ ਤੁਸੀਂ 2 ਸਾਲ ਸਾਂਭ ਲਓ, ਇਹਨੂੰ ਤੁਸੀਂ 3 ਸਾਲ ਸਾਂਭ ਲਓ, ਇਹਨੂੰ ਗੱਲ ਤੁਹਾਡੀ ਸਾਂਭ ਤੇ ਆ।
ਬਿਲਕੁਲ।
ਭਾਜੀ ਤੁਹਾਨੂੰ ਸਾਂਭਣ ਦਾ ਤਰੀਕਾ ਵੀ ਦੱਸ ਦੂਗੇ ਇਹ ਕਿੱਦਾਂ ਸਾਂਭ ਹੁੰਦਾ। ਬਾਕੀ ਉਹ ਚ ਬਦਾਮ ਪਾਉਣੇ, ਉਹ ਚ ਮੂੰਗਫਲੀ ਪਾਉਣੀ, ਉਹ ਚ ਕੀ ਪਾਉਣਾ ਨਹੀਂ ਪਾਉਣਾ, ਉਹ ਤੁਸੀਂ ਆਪਣੀ ਮਰਜ਼ੀ ਦਾ ਪਵਾ ਸਕਦੇ ਆ, ਘਰੇ ਬੈਠੇ ਮੰਗਵਾ ਸਕਦੇ ਆ। ਇਹ ਵੀ ਤੁਹਾਨੂੰ ਆਪਸ਼ਨ ਆਪਾਂ ਦੇ ਦਿੱਤੀ। ਹੁਣ ਤੁਸੀਂ ਸਾਨੂੰ ਇਹ ਨਹੀਂ ਉਲਾਮਾ ਦੇ ਸਕਦੇ ਵੀ ਗੁੜ ਆਰਗੈਨਿਕ ਨਹੀਂਗਾ, ਵਧੀਆ ਤਰੀਕੇ ਨਾਲ ਨਹੀਂ ਬਣਦਾ ਜੀ, ਕੋਈ ਉੱਥੇ ਆਹ ਘਾਟ ਸੀ, ਠੀਕ ਆ। ਇੱਥੇ ਕੋਈ ਘਾਟ ਨਹੀਂ ਹੈਗੀ, ਕੋਈ ਇੱਥੇ ਬੰਦਾ ਨਸ਼ੇ ਪੱਤੇ ਵਾਲਾ ਨਹੀਂ ਹੈਗਾ, ਵੀ ਕੋਈ ਤਮਾਕੂ ਵਾਲਾ ਬੰਦਾ ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ। ਕੋਈ ਇਦਾਂ ਦਾ ਬੰਦਾ ਨਹੀਂ ਹੈਗਾ ਤੇ ਗੁਰਮੁਖ ਬੰਦੇ ਆ ਭਾਈ, ਠੀਕ ਹੈ ਜੀ। ਵਧੀਆ ਤਰੀਕੇ ਨਾਲ ਸਾਫ਼ ਸਫਾਈ ਨਾਲ ਬੰਦੇ ਕੰਮ ਕਰਦੇ ਆ। ਇਦਾਂ ਦੇ ਬੰਦਿਆਂ ਦਾ ਸਹਿਯੋਗ ਕਰਨਾ ਬਣਦਾ। ਇਹ ਫੈਕਟਰੀ ਨਹੀਂ ਹੈਗੀ, ਇੱਕ ਮੈਂ ਨਾਲ ਇਹ ਵੀ ਦੱਸ ਦਿਆਂ, ਫੈਕਟਰੀ ਨਹੀਂ ਹੈ ਵੀ ਤੁਸੀਂ ਕਹੋ ਅਨਲਿਮਟਿਡ ਵੀ ਅਸੀਂ ਆਰਡਰ ਕਰਤਾ ਕੁਆਂਟਲ, ਇਦਾਂ ਨਹੀਂ ਹੋਣਾ, ਹੋਣਾ ਲਿਮਿਟਿਡ ਆ।
ਨਹੀਂ ਜੀ,
ਆਰਡਰ ਟਾਈਮ ਦੇ ਕੇ ਡੇਟ ਲੈ ਕੇ ਹੀ ਤੁਹਾਨੂੰ ਆਉਣਾ ਪੈਣਾ। ਸੋ ਬਾਈ ਉਹ ਇਹਨਾਂ ਨਾਲ ਤੁਸੀਂ ਫੋਨ ਤੇ ਸੈਟਅਪ ਕਰਨੀ ਆ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਨੰਬਰ ਇਹਨਾਂ ਦਾ ਡਿਸਪਲੇ ਕਰਦਾ, ਤੁਸੀਂ ਕਰ ਲਿਓ। ਬਾਕੀ ਬਹੁਤ ਸ਼ੁਕਰੀਆ ਤੁਹਾਡਾ, ਗੁੜ ਬਹੁਤ ਵਧੀਆ ਬਣਿਆ, ਅਸੀਂ ਤੇ ਲੈ ਚੱਲੇ ਆ, ਠੀਕ ਹੈ ਜੀ। ਤੇ ਖੈਰ ਹਰ ਸਾਲ ਖਾਈਦਾ, ਪਰ ਤੁਸੀਂ ਵੀ ਜੇ ਖਾਣਾ ਤੇ ਫੋਨ ਕਰ ਲਈਓ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਕਰਿਓ, ਲਾਈਕ ਵਾਲਾ ਬਟਨ ਦਾ, ਤੇ YouTube ਤੇ ਦੇਖ ਰਹੇ ਹੁੰਦੇ ਆ ਤਾਂ ਹਾਈਪ ਦੇ ਦਿਆ ਕਰੋ, ਤੁਹਾਡਾ ਕੁਝ ਨਹੀਂ ਜਾਂਦਾ ਉਹਦੇ ਵਿੱਚ। ਤੇ ਬਹੁਤ ਧੰਨਵਾਦ ਜੀ, ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਆ। ਭਾਜੀ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
Thank you ਭਾਜੀ, ਸਤਿ ਸ਼੍ਰੀ ਅਕਾਲ।